ਪਹਿਲਾਂ ਤਾਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਜੀ, ਜਿਨ੍ਹਾਂ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਅੱਜ ਪਰਿਕਰਮਾ ਕੀਤੀਆਂ ਗਈਆਂ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ, ਔਰ ਬਹੁਤ ਹੀ ਵੱਡੀ ਸ਼ੋਭਾ ਆ ਇਹ। ਔਰ ਇਹ ਜਿਹੜਾ ਸਿਹਰਾ ਆ ਸਾਡੇ ਚੇਤਨ ਗਿੱਲ ਜੀ, ਡਾਕਟਰ ਸਾਹਿਬ ਔਰ ਸਾਡੇ ਅ, ਆਪਣੇ ਇੱਧਰ ਭਾਜੀ ਖੜੇ ਆ, ਕੈਂਡੀ ਸਾਹਿਬ ਕਿੱਧਰ ਚਲ ਗਏ, ਔਰ ਸਾਡੇ ਮੰਗਾ ਪ੍ਰਧਾਨ ਜੀ ਔਰ ਸਾਡੇ ਸਟਾਫ ਮੈਂਬਰ ਜੀ ਔਰ ਸਾਡੇ ਪੁਲਿਸ ਵਾਲੇ ਬਲਵੀਰ ਭਾਜੀ ਔਰ ਸਾਡੇ ਐਸਐਚਓ ਸਾਹਿਬ ਨਕੋਦਰ ਸਿਟੀ ਤੋਂ ਇਹਨਾਂ ਗੁਰਪ੍ਰੀਤ ਜੀ, ਇਹਨਾਂ ਸਾਰਿਆਂ ਦਾ ਹੀ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ। ਔਰ ਅੱਜ ਬਹੁਤ ਹੀ ਵੱਡਾ ਏਕੇ ਦਾ ਸੰਦੇਸ਼ਾ ਗਿਆ ਆ, ਕਿਉਂਕਿ ਇਹ ਜਿਹੜੀ ਅੱਜ ਚੇਤਨ ਗਿੱਲ ਦੇ ਵੱਲੋਂ ਪ੍ਰਭੂ ਭਗਵਾਨ ਦੀ ਇਹਨਾਂ ਦੇ ਉੱਤੇ ਕਿਰਪਾ ਹੋਈ ਆ ਔਰ ਬਹੁਤ ਹੀ ਵੱਡੀ ਸ਼ੋਭਾ ਯਾਤਰਾ ਜਿਹੜੀ ਆ ਪੂਰੇ ਨਕੋਦਰ ਦੇ ਵਿੱਚ ਪ੍ਰਭੂ ਵਾਲਮੀਕ ਜੀ ਦੀ ਅ, ਕ- ਕੱਢੀ ਗਈ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਔਰ ਮੈਂ ਫਿਰ ਮੈਂ ਮੰਗਤ ਸਿੰਘ ਮੰਗਾ, ਸਾਡੇ ਭਾਜੀ ਮੰਗਾ ਭਾਜੀ ਔਰ ਸਾਡੇ ਡਾਕਟਰ ਸਾਹਿਬ ਚੇਤਨ ਭਾਜੀ ਔਰ ਸਾਡੇ ਵੀਰ ਜੀ ਇੱਧਰ ਅਜੇ ਕੁਮਾਰ ਜੀ, ਮੈਂ ਅਜੇ ਵਾਲਮੀਕੀ ਭਾਜੀ ਸਾਡੇ, ਮੈਂ ਇਹਨਾਂ ਨੂੰ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਆਪਣੇ ਵੱਲੋਂ ਔਰ ਆਪਣੇ ਬੀਐਸਪੀ ਵੱਲੋਂ, ਕਿਉਂਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅੱਜ ਮੈਂ ਇਸ ਚੌਂਕ ਤੋਂ ਸ਼ੁਰੂ ਹੋ ਕੇ ਇਸ ਚੌਂਕ ਤੱਕ ਪਰਿਕਰਮਾ ਮੈਂ ਵੀ ਪੂਰੇ ਨਕੋਦਰ ਦੀਆਂ ਕੀਤੀਆਂ। ਔਰ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਫਿਰ ਤੋਂ ਸਾਡੇ ਸਮੁੱਚੀ ਟੀਮ ਦਾ, ਭਗਵਾਨ ਵਾਲਮੀਕ ਜੀ ਦੀ ਕਿਰਪਾ ਇਹਨਾਂ ਦੇ ਉੱਪਰ ਪੂਰੀ, ਔਰ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਜੀ। ਔਰ ਸ਼ੋਭ ਯਾਤਰਾ ਤਹਿਸੀਲ ਕਮੇਟੀ ਨਕੋਦਰ ਔਰ ਇਹਨਾਂ ਦੇ ਵੱਲੋਂ ਬਹੁਤ ਵਧੀਆ। ਔਰ ਚੇਤਨ ਭਾਜੀ, ਇੱਕ ਦੋ ਸ਼ਬਦਾਂ ਦੇ ਨਾਲ ਮੇਰੇ ਵੀਰ ਜੀ।
ਸੋ ਸਰ, ਅੱਜ ਦੇ ਦਿਨ ਅ, ਸ਼ੁਭ ਦਿਨ ਮੌਕੇ ਨਕੋਦਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਬਹੁਤ ਸਫਲ ਨਿਕਲੀ, ਉਹਦੇ ਪਿੱਛੇ ਕਾਰਨ ਇਹ ਹੈ ਵੀ ਚੇਤਨ ਗਿੱਲ ਭਾਈ ਦਾ ਮਤਲਬ ਪੂਰਾ ਸਾਥ ਹੈ। ਸੋ ਅੱਜ ਦੇ ਦਿਨ ਮੌਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਵਾਂ। ਇਹ ਸਾਡੇ ਪ੍ਰਭੂ ਵਾਲਮੀਕੀ ਜੀ ਦੀ ਕਿਰਪਾ ਹੋਈ ਆ ਜਿਹੜੀ ਅੱਜ ਨਕੋਦਰ ਸ਼ੋਭਾ ਯਾਤਰਾ ਇੱਕ ਏਕੇ ਦਾ ਸੰਦੇਸ਼ ਗਿਆ ਵਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਮਹਾਰਾਜ ਜੀ ਦੇ ਪ੍ਰਗਟ ਦਿਵਸ ਮੌਕੇ ਇੱਥੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਸੋ ਇਸ ਦੀਆਂ ਜਿਹੜੀ ਇੰਤਜ਼ਾਮੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਕੀਤੀਆਂ। ਸੋ ਸਾਡੇ ਨਾਲ ਅ, ਸਰ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਮੌਕੇ?
ਭਗਵਾਨ ਸ੍ਰਿਸ਼ਟੀਕਰਤਾ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਤੇ ਬਹੁਤ ਸੋਹਣੀ ਸ਼ੋਭਾ ਯਾਤਰਾ ਪੂਰੇ ਪ੍ਰਬੰਧਾਂ ਦੇ ਨਾਲ ਨਿਕਲੀ ਆ ਤੇ ਬਹੁਤ ਵਧੀਆ ਆ, ਬਹੁਤ ਵਧੀਆ ਬੰਦੇ ਆ ਸਾਰੇ। ਬਹੁਤ ਮੁਬਾਰਕਾਂ ਜੀ ਅੱਜ ਸਾਰੀ ਸੰਗਤਾਂ ਦਾ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਹੈ। ਅਮਰ ਹੈ। ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।